कहाँ से आए हो आप? गुजरात से। आपका भाई कब घर से गुम गया था?
8-9 महीने। 8-9 महीने।
ਭਾਵਨਗਰ ਤੋਂ, ਗੁਜਰਾਤ ਤੋਂ ਇੱਕ ਭਰਾ ਅੱਜ ਆਪਣੇ ਇੱਕ ਭਰਾ ਨੂੰ ਲੈਣ ਆਇਆ। ਇਹ ਵੀਰ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ, ਗੂੰ ਦੀਆਂ ਕਹਿੰਦੇ ਰੋੜੀਆਂ ਚੁਗਦਾ ਫਿਰਦਾ ਸੀ ਸੜਕਾਂ ਤੇ। इस बार भी तू बहुत मुश्किल से बचा है उनसे। ले गए थे ना? क्या किया काम?
मतलब काटने वाटना पड़ता है, काट दे, काट दे।
चारा काटते थे, गोबर उठाते थे?
तो थोड़ा काम होता है तो उससे काम कर देते थे, खाना देते थे।
खाना दे देते थे?
हाँ, देते।
पैसा देते थे कोई?
पैसा तो कोई नहीं।
ਵੀਰ ਆਪਣੇ ਘਰ ਜਾ ਰਿਹਾ ਵਾ ਕਿਰਪਾਲ, ਤੇ ਉਹਦਾ ਛੋਟਾ ਭਾਈ ਉਹਨੂੰ ਲੈਣ ਆਇਆ ਵਾ। आपका क्या नाम बोला आपने?
ਤੇਜਪਾਲ।
ਤੇਜਪਾਲ ਸਿੰਘ। ਅਰਦਾਸ ਕਰਿਓ ਕਿਰਪਾਲ ਆਪਣੇ ਘਰ ਰਹਿ ਕੇ ਇੱਕ ਅੱਛਾ ਜੀਵਨ ਬਤੀਤ ਕਰੇ। 8-9 ਮਹੀਨਿਆਂ ਬਾਅਦ ਅੱਜ ਕਿਰਪਾਲ ਆਪਣੇ ਘਰ ਚੱਲਿਆ, ਆਪਣੇ ਭਰਾ ਨੂੰ ਮਿਲਿਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਭਗਤ ਵਿਚਾਰਾ ਸੁਬਾਹ ਸੁਬਾਹ ਜਾ ਰਿਹਾ ਸੀ, ਮੈਂਟਲ ਆ, ਸਰੀਰ ਦਿਮਾਗੀ, ਇਹਨੂੰ ਕਢਾਇਆ। ਇਹ ਆਪਣਾ ਪਿੰਡ ਇਹ ਗੁਜਰਾਤ ਦਾ ਰਹਿਣ ਵਾਲਾ ਦੱਸਦਾ ਭਾਵਨਗਰ। ਇਸ ਕਰਕੇ ਫਿਰ ਇਹਨੂੰ ਬਿਠਾਇਆ, ਚਾਹ ਪਿਆਈ, ਰੋਟੀ ਖਵਾਈ। ਹੁਣ ਇਹਨੂੰ ਮਿੰਟੂ ਭਾਜੀ ਕੋਲੇ ਹਸਨਪੁਰ ਲੈ ਕੇ ਜਾ ਰਹੇ ਹਾਂ।
ਮਨੁੱਖਤਾ ਦੀ ਸੇਵਾ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹਸਨਪੁਰ। ਇਹ ਕਹਿੰਦਾ ਮੈਂ ਕਾਲਜ 'ਚ ਪੜ੍ਹਨਾ ਵਾ।
ਪੜ੍ਹਿਆ ਲਿਖਿਆ ਲੱਗਦਾ।
ਪੜ੍ਹਿਆ ਲਿਖਿਆ ਲੱਗਦਾ, ਅੰਗਰੇਜ਼ੀ ਜਾਣਦਾ ਇਹ, ਗੁਜਰਾਤੀ ਜਾਣਦਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਕਿਰਪਾਲ ਆ ਜੀ ਵੀਰ ਦਾ ਨਾਂ। ਠੀਕ ਨਹੀਂ ਦਿਮਾਗੀ ਤੌਰ ਤੇ, ਅਪਸੈਟ ਆ, ਡਿਪਰੈਸ਼ਨ ਚ ਆ। ਭਾਵਨਗਰ ਦਾ, ਗੁਜਰਾਤ ਦਾ ਰਹਿਣ ਵਾਲਾ। ਭਟਕਦਾ ਭਟਕਦਾ ਪੰਜਾਬ 'ਚ ਕਿਵੇਂ ਪਹੁੰਚਿਆ, ਟੂਸੇ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਉੱਥੇ ਜਾ ਪਹੁੰਚਿਆ। ਸਰਦਾਰ ਨਹਿਰੂ ਸਿੰਘ ਦੇ ਘਰ ਦੇ ਬਾਹਰ ਜਾ ਪਹੁੰਚਿਆ, ਜਿੱਥੇ ਉਹ ਆਪਣੀ ਪੋਤੀ ਦੇ ਨਾਲ ਖੇਡ ਰਿਹਾ ਸੀ। ਉੱਥੇ ਗੇਟ ਤੇ ਜਾ ਪਹੁੰਚਿਆ ਤੇ ਉੱਥੋਂ ਨਹਿਰੂ ਬਾਈ ਦੀ ਸਵੱਲੀ ਨਿਗਾਹ, ਕਿਉਂਕਿ ਪਹਿਲਾਂ ਵੀ ਬਾਈ ਨੇ ਸਾਡੇ ਕੋਲੇ ਮਨੋਜ ਆ ਵੀਰ ਗੁੱਜਰਾਂ ਤੋਂ ਛੁਡਾਇਆ ਸੀ ਇਹਨੇ। ਬਾਈ ਪਹਿਲਾਂ ਵੀ ਸੇਵਾ ਦੀ ਭਾਵਨਾ ਵਾਲਾ, ਪਹਿਲਾਂ ਵੀ ਇੱਕ ਦੋ ਮੈਂਬਰਾਂ ਦੀ ਮਦਦ ਕਰ ਚੁੱਕਿਆ ਸਾਡੇ ਰਾਹੀਂ। ਤੇ ਬਾਈ ਨੇ ਜਦ ਇਹਨੂੰ ਉੱਥੇ ਬਿਠਾ ਲਿਆ, ਜਦੋਂ ਉਹਨੂੰ ਪੁੱਛਿਆ ਤੇਰਾ ਨਾਂ ਕੀ ਹੈ, ਕਿਰਪਾਲ, ਕਿੱਥੋਂ ਦਾ ਰਹਿਣ ਵਾਲਾ, ਭਾਵਨਗਰ ਦਾ। ਬਾਈ ਵੀ ਬਾਹਰ ਸਟੇਟਾਂ 'ਚ ਜਾਂਦੇ ਰਹੇ ਆ, ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ ਘੁੰਮਿਆ ਹੋਇਆ। ਜਦੋਂ ਉਹਨੇ ਭਾਵਨਗਰ ਕਿਹਾ, ਬਾਈ ਕਹਿੰਦਾ ਵੀ ਇਹ ਤਾਂ ਗੁਜਰਾਤ ਦਾ ਹੀ ਆ ਤੂੰ। ਬਾਈ ਨੇ ਸਾਡੇ ਨਾਲ ਗੱਲ ਕੀਤੀ, ਇੱਥੇ ਲੈ ਆਏ। ਇੱਥੇ ਆਏ ਨੂੰ ਅਸੀਂ ਬਾਈ ਉਹਨਾਂ ਨੂੰ ਕਹਿਤਾ ਸਾਡੇ ਟੀਮ ਨੇ ਵੀ ਥਾਣਿਓਂ DDR ਕਟਾ ਦਿਓ।
ਵੀ ਥਾਣੇ DDR ਕਟਾਉਣ ਚਲੇ ਗਏ। ਉੱਥੋਂ ਬੈਠਿਆਂ ਦੇ ਹੀ ਮਨ ਚ ਆਇਆ ਵੀ ਉਹਨਾਂ ਦੇ ਸਾਡੇ ਪਿੰਡ ਦਾ ਨਾਜਰ ਸਿਆਂ, ਉਹਦੀ ਟਰਾਂਸਪੋਰਟ ਆ ਉੱਥੇ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ। ਤੇ ਬਾਈ ਨਾਜਰ ਸਿੰਘ ਨਾਲ ਗੱਲ ਹੋਈ। ਬਾਈ ਨੇ ਉੱਥੇ ਆਪਣੇ ਡਰਾਈਵਰਾਂ ਨੂੰ ਆਪਣੀ ਟਰਾਂਸਪੋਰਟ 'ਚ ਫੋਨ ਮਾਰਿਆ, WhatsApp ਤੇ ਫੋਟੋ ਸ਼ੇਅਰ ਕੀਤੀ, ਤਾਂ 20 ਮਿੰਟਾਂ 'ਚ ਕਿਰਪਾਲ ਦਾ ਘਰ ਲੱਭ ਗਿਆ ਤੇ ਕਿਰਪਾਲ ਦਾ ਭਰਾ ਤੇਜਪਾਲ ਲੈਣ ਆਇਆ ਆਪਦੇ ਭਰਾ ਨੂੰ। 8-9 ਮਹੀਨਿਆਂ ਬਾਅਦ ਅੱਜ ਕਿਰਪਾਲ ਆਪਣੇ ਘਰ ਚੱਲਿਆ, ਆਪਣੇ ਭਰਾ ਨੂੰ ਮਿਲਿਆ। ਅੱਗੇ ਵੀ ਤੇਜਪਾਲ ਦੱਸਦਾ 2-3 ਵਾਰੀ ਘਰੋਂ ਭੱਜ ਚੁੱਕਿਆ ਵਾ। ਦਿਮਾਗੀ ਇਲਾਜ ਦੀ ਲੋੜ ਆ ਕਿਰਪਾਲ ਨੂੰ, ਠੀਕ ਨਹੀਂ ਵੀਰਾ, ਡਿਪਰੈਸ਼ਨ ਦੇ ਵਿੱਚ ਆ। ਇੱਕ ਤਾਂ ਹੁਣ ਅਸੀਂ ਇਹਨਾਂ ਦੀ ਦਵਾਈ ਇੱਥੋਂ ਸ਼ੁਰੂ ਕਰਾਈ ਆ, ਹਰ ਮਹੀਨੇ ਬਾਅਦ ਇੱਥੋਂ ਸਾਡੇ ਕੋਲੋਂ ਆਇਆ ਕਰਨਗੇ, ਦਵਾਈ ਲੈ ਕੇ ਜਾਇਆ ਕਰਨਗੇ, ਤਾਂ ਜੋ ਇਹਨਾਂ ਦੀ ਮੈਡੀਸਨ ਕੰਟੀਨਿਊ ਰਹੂਗੀ ਤੇ ਪਤਾ ਲੱਗਦਾ ਰਹੂ ਸਾਨੂੰ ਵੀ ਇਹ ਵੀਰਾ ਠੀਕ ਹੈ ਜਾਂ ਕਿਵੇਂ ਆ, ਕਿਹੜੇ ਹਾਲਾਤਾਂ 'ਚ। ਤੇ ਨਾਲ ਇਹ ਵੀਰ ਆਪਣੇ ਕਿਸੇ ਕੰਮਕਾਰ ਤੇ ਲੱਗ ਸਕੇ। ਅਸੀਂ ਨਾਜਰ ਸਿੰਘ ਬਾਈ ਨੂੰ ਬੇਨਤੀ ਕਰਦੇ ਹਾਂ, ਬਾਈ ਜੀ ਉੱਥੇ ਕਹਿ ਕੇ ਕਿਸੇ ਨੂੰ, ਜਦੋਂ ਇਹ ਵੀਰਾ ਥੋੜ੍ਹਾ ਸੈਟਲ ਜਿਹਾ ਹੋ ਜੂ, ਉੱਥੇ ਇਹਨੂੰ ਕੋਈ ਛੋਟਾ ਮੋਟਾ ਕੰਮ ਦਵਾ ਦਿਓ ਕਿਤੇ ਟਰਾਂਸਪੋਰਟ ਚੌਂਕੀਦਾਰੇ ਤੇ ਜਾਂ ਕਿਤੇ ਵੀ।
हाँ जी, हाँ जी,
ਚਲੋ ਜੇ ਮਾੜਾ ਮੋਟਾ ਕੰਮ ਲੱਗ ਗਿਆ, ਇਹਦੀ ਜ਼ਿੰਦਗੀ ਪਟੜੀ ਤੇ ਚੜ੍ਹ ਜਾਊਗੀ, ਹੈ ਨਾ।
हाँ जी, नहीं ठीक है जी, ठीक है।
ਇਹ ਜ਼ਰੂਰ ਤੁਸੀਂ ਵੀ ਕਰਿਓ ਉਪਰਾਲਾ, ਹੈ ਨਾ। ਤੇ ਐਂ ਆ ਵੀ ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਆ ਤਾਂ ਫਿਰ ਮਹਾਰਾਜ ਦੇ ਘਰ ਦਾ ਪਤਾ ਨਹੀਂ ਛੱਪਰ ਫਾੜ ਕੇ ਦਿੰਦਾ, ਤੇ ਜਦੋਂ ਉਹਦੀ ਨਿਗਾਹ ਪੁੱਠੀ ਹੁੰਦੀ ਆ ਫਿਰ ਕਹਿੰਦੇ ਊਠ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ। ਫਿਰ ਇਨਸਾਨ ਦੀ ਜਦੋਂ ਕਿਸਮਤ ਮਾੜੀ ਹੋਵੇ ਫਿਰ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰੋਂ ਕਿਵੇਂ ਕਿਵੇਂ ਦੁੱਖ ਪੈਂਦੇ ਆ। ਤੇ ਅੱਜ ਬਾਈ ਨਾਰੂ ਦਾ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਕਿਸੇ ਮਾਂ ਨੂੰ ਉਹਦਾ ਪੁੱਤ ਮਿਲਾਇਆ, ਭਰਾਵਾਂ ਨੂੰ ਭਰਾ ਮਿਲਾਇਆ। ਮਾਂ ਬਾਪ ਇਹਦੇ ਘਰੇ ਉਡੀਕਦੇ ਆ ਬੈਠੇ ਹਨਾ ਵੀ ਸਾਡਾ ਜਿਗਰ ਦਾ ਟੁਕੜਾ ਕਿੱਥੇ ਆ। ਤੇ ਐਂ ਕਈ ਵਾਰੀ ਤੁਹਾਡੀਆਂ ਅੱਖਾਂ ਦੇ ਮੂਹਰ ਤੇ ਵੀ ਲੰਘ ਜਾਂਦੇ ਆ ਇਹ ਰੱਬ ਦੇ ਰੂਪ, ਸਿੱਧੇ ਪੱਧਰੇ ਬੰਦੇ, ਪਰ ਆਪਾਂ ਉਹ ਨਿਗਾਹ ਨਾਲ ਦੇਖ ਹੀ ਨਹੀਂ ਪਾਉਂਦੇ ਵੀ ਇਹਨਾਂ ਦੀ ਮਦਦ ਕਰੀਏ ਕਿਸੇ ਤਰੀਕੇ। ਅਸੀਂ ਇਗਨੋਰ ਕਰ ਦਿੰਦੇ ਆ। ਅਸੀਂ ਆਪਣੀ ਜ਼ਿੰਦਗੀ 'ਚ ਇੰਨਾ ਵਿਅਸਤ ਹੁੰਦੇ ਆ, ਇੰਨੀ ਭੱਜਾ ਦੌੜੀ ਲੱਗੀ ਆ ਸਾਡੀ, ਸਾਡੇ ਕੋਲੇ ਸਮਾਂ ਹੀ ਨਹੀਂ ਹੁੰਦਾ ਵੀ ਅਸੀਂ ਖੜ੍ਹ ਕੇ ਕਿਸੇ ਦਾ ਦੁੱਖ ਹੀ ਸੁਣ ਲਈਏ। ਤੇ ਜਿੱਥੇ ਬਾਈ ਨੇ ਦੁੱਖ ਸੁਣਿਆ ਉਹਦਾ, ਅੱਜ ਉਹਨੂੰ ਘਰੇ ਭੇਜਣ 'ਚ ਵੀ ਸਹਾਈ ਹੋਇਆ ਬਾਈ। ਬਹੁਤ ਬਹੁਤ ਧੰਨਵਾਦ ਜੀ। ध्यान रखना भाई, इसका दवाई हर महीने लेके जानी पड़ेगी आपको। कोई दिक्कत आएगी, भाड़ा चाहिए, कुछ चाहिए तो हम साथ देंगे आप लोगों का। इसका दवा बंद मत करना, आप हर महीने आना है, नेहरू भाई के साथ संपर्क में रहना है। हर महीने आकर भाई को भी मिलके जाना है, हमसे भी मिलके दवाई लेके जानी है जहाँ, और उसको साथ में लेके आना है। यदि भाई हो तो भाई का फर्ज निभाना,
अगर किराया भी नहीं होएगा तो किराया भी दे देंगे, ठीक है, पर दवाई नहीं मिस करना, दवाई चलता रहना, ठीक है।
भाड़ा भी हम दे देंगे, दवाई बंद नहीं करना। ठीक है भाई, ठीक है जी। waheguru ji ਕਾ ਖਾਲਸਾ, waheguru.
खालसा।